ਇਹਦਾ ਮੇਲ ਦਾ ਰੇਟ ਅੱਠ ਹਜ਼ਾਰ ਰੁਪਏ ਜੀ, ਫੀਮੇਲ ਦੇ ਦਾਂਗੇ ਪੰਜ ਹਜ਼ਾਰ ਦੀ।
ਹਾਂਜੀ, ਫੀਮੇਲ ਪੰਜ ਹਜ਼ਾਰ ਦੀ, ਸਿੰਗਲ ਕੋਟ ਆ ਜੀ।
ਹਾਂਜੀ ਹਾਂਜੀ।
ਠੀਕ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਕਤੂਰੇ ਹੀ ਕਤੂਰੇ ਪਕਾਊਗਾ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਾਂ ਮੋਟਰਸਾਈਕਲ, ਗੱਡੀ, ਕਾਰ, ਮੱਝਾਂ, ਗਾਵਾਂ ਦੀ ਸਾਰਿਆਂ ਦੀ ਐਡ ਲਾ ਦਿੰਦੇ ਨੇ ਆਪਣਾ। ਠੀਕ ਹੈ ਜੀ। ਜੇ ਕਿਸੇ ਨੇ ਕਰਵਾਉਣੀ ਤਾਂ ਆਪਣਾ ਜ਼ਰੂਰ ਕਨੈਕਟ ਕਰੋ। ਬਾਈ ਦਾ ਨੰਬਰ ਲਾਵਾਂਗੇ ਆਪਾਂ ਸਕਰੀਨ ਤੇ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਸੋਨਾ ਸਿੱਧੂ ਜੀ, ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ। ਹਾਂਜੀ ਬਾਈ, ਆਪਣੇ ਕਤੂਰੇ ਕਿੰਨੇ ਵਿਕਾਊ ਆ ਸਾਰੇ ਅੱਜ?
ਇਹ ਆਪਣੇ ਕੋਲੇ ਵੀਰੇ ਜਰਮਨ ਦੇ ਬੱਚਾ ਲੌਂਗ ਕੋਟ ਦੇ ਆ ਗਏ, ਆਹ ਸਿੰਗਲ ਕੋਟ ਦੇ ਆ ਗਏ ਤੇ ਆਹ ਟਵਾਈ ਪਾਉਂ ਦਾ ਬੱਚਾ।
ਹਾਂਜੀ, ਠੀਕ ਆ, ਠੀਕ ਆ।
ਹਾਂਜੀ।
ਤੇ ਕਿੰਨੇ ਬੱਚੇ ਆ ਬਈ ਸਾਰੇ ਆਪਣੇ ਕੋਲ ਟੋਟਲ?
ਇਹ ਬੱਚੇ ਚੌਦਾਂ ਬੱਚੇ ਆ ਜੀ ਆਪਣੇ ਕੋਲੇ।
ਚੌਦਾਂ ਬੱਚੇ ਆ।
ਹਾਂਜੀ।
ਤੇ ਜਿਹੜਾ ਛੋਟਾ ਜਿਹਾ ਬੱਚਾ ਇਹ ਕਿੰਨੇ ਟਾਈਮ ਦਾ ਜੀ? ਇਹ
ਇਹ ਟਵਾਈ ਕਲਚਰ ਹੈਗਾ ਪੈਂਤੀ ਦਿਨ ਦਾ ਜੀ।
ਪੈਂਤੀ ਦਿਨ ਦਾ।
ਹਾਂਜੀ।
ਤੇ ਖਿੱਚ ਕੇ ਰੇਟ ਬਸ ਜਮਾ ਜਾਇਜ਼ ਜਾਵਾ ਦੇਣ ਲੈਣ ਜਿਹੜਾ
ਇਹ ਦੇ ਦਾਂਗੇ ਜੀ ਦਸ ਹਜ਼ਾਰ ਰੁਪਏ ਦਾ।
ਦਸ ਹਜ਼ਾਰ ਦਾ।
ਹਾਂਜੀ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ। ਠੀਕ ਆ ਜੀ। ਤੇ ਹਾਂਜੀ ਬਾਈ, ਇੱਧਰਲੇ ਦੱਸੋ ਜਿਹੜੇ ਜਰਮਨ।
ਇਹ ਜਰਮਨ ਡਬਲ ਕੋਟ ਬੱਚਾ ਜੀ, ਲੌਂਗ ਕੋਟ, ਡਬਲ ਕੋਟ, ਲੌਂਗ ਕੋਟ।
ਹਾਂਜੀ, ਇਹ ਵੀ ਦਿਖਾ ਦਿਓ ਕੱਢ ਕੇ, ਇਹਨੂੰ ਰੱਖ ਦਿਓ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਕਿੰਨੇ ਕਿੰਨੇ ਟਾਈਮ ਦਾ ਹੋਊ ਵੀਰੇ ਇਹ?
ਇਹ ਹੋ ਗਏ ਜੀ ਪੈਂਤੀ ਦਿਨ ਦੇ, ਪੂਰੇ ਕੁਆਲਿਟੀ ਚ, ਪੂਰੇ ਗਾਰੰਟੀ ਵਾਲੇ ਬੱਚੇ ਆ, ਲਾਈਫ ਟਾਈਮ ਦੀ ਗਾਰੰਟੀ ਹੋਊ ਆਪਣੀ।
ਠੀਕ ਆ, ਠੀਕ ਆ।
ਹਾਂਜੀ।
ਤੇ ਇਹਨਾਂ ਦਾ ਬਾਪ ਕਿਹੜਾ?
ਆਹ ਬੈਠਾ ਜੀ।
ਠੀਕ ਆ, ਉਹ ਬੈਠਾ ਭਰਾ, ਉਸ ਨੂੰ ਬਾਅਦ ਚ ਵੀ ਦਿਖਾ ਦਾਂਗੇ। ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਠੀਕ ਆ। ਇਹ ਫੀਮੇਲ ਆ ਕਿ ਮੇਲ ਆ?
ਇਹ ਜੀ ਇਹ ਚ ਮਨ ਵੀ ਅੱਧੇ ਮੇਲ ਅੱਧੇ ਫੀਮੇਲ ਆ ਜੀ।
ਠੀਕ ਆ। ਤੇ ਇਹਦਾ ਰੇਟ ਕੀ ਹੈ ਜੀ ਫੀਮੇਲ ਦਾ?
ਹਾਂਜੀ। ਇਹਦਾ ਫੀਮੇਲ ਦੇ ਦਾਂਗੇ ਦਸ ਹਜ਼ਾਰ ਦੀ ਜੀ, ਮੇਲ ਦੇ ਦਾਂਗੇ ਬਾਰਾਂ ਹਜ਼ਾਰ ਦਾ ਜੀ।
ਠੀਕ ਆ, ਮੇਲ ਬਾਰਾਂ ਹਜ਼ਾਰ ਦਾ।
ਹਾਂਜੀ।
ਠੀਕ ਆ,
ਤੇ ਡਿਲੀਵਰੀ ਅਵੇਲੇਬਲ ਆਪਣੇ ਕੋਲੇ।
ਠੀਕ ਆ।
ਹਾਂਜੀ।
ਕਿੱਥੇ ਕਿੱਥੇ ਤੱਕ ਪਹੁੰਚ ਕਰ ਦੂੰ ਵੀਰੇ?
ਇਹ ਆਪਾਂ ਜੀ ਦੋ ਸੌ ਕਿਲੋਮੀਟਰ ਤੱਕ ਕਰ ਦਾਂਗੇ, ਦੋ ਸੌ ਢਾਈ ਸੌ ਤੱਕ, ਉਹਦਾ ਖਰਚਾ ਅੱਡ ਲੱਗੂ ਜੀ।
ਠੀਕ ਆ, ਉਹਦਾ ਖਰਚਾ ਅੱਡ ਲੱਗੂ ਐਕਸਟਰਾ।
ਹਾਂਜੀ।
ਠੀਕ ਆ, ਠੀਕ ਹੈ।
ਲੌਂਗ ਕੋਟ ਬੱਚਾ ਦੇਖ ਲਓ ਜੀ ਪੂਰੇ।
ਲੋ ਭਰਾ ਚੈੱਕ ਕਰਦੇ ਆ ਪੂਰਾ ਲੱਗ ਲੁੱਕ ਦੇ ਪੂਰਾ ਸਾਰਾ।
ਹਾਂਜੀ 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 ਭੱਜੇ ਫਿਰਦੇ ਆ ਜੀ, ਪੂਰਾ ਖਾਂਦੇ ਪੀਂਦੇ ਵਧੀਆ।
ਠੀਕ ਆ, ਠੀਕ ਆ। ਮਾੜਾ ਸਾਡੇ ਵੀ ਇੱਕ ਦਿਖਾ ਦਿਓ ਹੇਠਾਂ, ਇੱਧਰ ਛੱਡ ਦਿਓ। ਲੋ ਜੀ, ਦਿਖਾਉਣਾ ਤੁਹਾਨੂੰ, ਚੈੱਕ ਕਰ ਦਿੰਦੇ ਆ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਲੱਗਦੇ ਲੁੱਕਦੇ ਮੂੰਹ ਮਾ ਬਹੁਤ ਘੈਂਟ ਆ। ਹਾਂ, ਕੁੱਤੇ ਵਰਗਾ ਮੂੰਹ ਆ ਕੁੱਤਾ, ਦੇਖ ਸਕਦੇ ਕਿੱਡਾ। ਲੋ ਜੀ, ਇਹਦੇ ਬੱਚੇ ਆ। ਠੀਕ ਹੈ ਜੀ। ਆਹ ਸਿੰਗਲ ਕੋਟ ਦਿਖਾ ਦਿਓ ਜੀ ਹੁਣ ਮਾੜਾ ਜਿਹਾ, ਇਹਦਾ ਕੋਈ ਨਾ ਫਿਰਦੇ ਰਹਿੰਦੇ ਇਹਨਾਂ ਨੂੰ, ਮੈਂ ਤੁਰਦੇ ਦਿਖਾ ਦਿੰਦੇ, ਬਹੁਤ ਫਿਰਦੇ।
ਹਾਂਜੀ। ਆਹ ਸਿੰਗਲ ਕੋਟ ਆ ਜੀ।
ਠੀਕ ਆ, ਸਿੰਗਲ ਕੋਟ ਦਿਖਾ ਦਿਓ ਵੀਰੇ। ਲੋ ਭਰਾ, ਸਿੰਗਲ ਕੋਟ। ਇਹਦਾ ਕੀ ਰੇਟ ਆ ਭਰਾ ਜਾਇਜ਼ ਆ?
ਇਹਦਾ ਮੇਲ ਦਾ ਰੇਟ ਅੱਠ ਹਜ਼ਾਰ ਰੁਪਏ ਜੀ, ਫੀਮੇਲ ਦੇ ਦਾਂਗੇ ਪੰਜ ਹਜ਼ਾਰ ਦੀ।
ਹਾਂਜੀ, ਫੀਮੇਲ ਪੰਜ ਹਜ਼ਾਰ ਦੀ, ਸਿੰਗਲ ਕੋਟ ਆ ਜੀ।
ਹਾਂਜੀ ਹਾਂਜੀ।
ਠੀਕ ਆ। ਲੋ ਭਰਾ, ਇਹਦੇ ਚ ਕਿੰਨੇ ਫੀਮੇਲ ਆ ਜੀ, ਕਿੰਨੇ ਮੇਲ ਆ?
ਇਹ ਜੀ ਦੋ ਮੇਲ ਆ, ਤਿੰਨ ਫੀਮੇਲ ਆ ਜੀ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲੋ ਭਰਾ, ਇਹਦਾ ਬੱਚੇ ਆ ਇਹ। ਠੀਕ ਹੈ ਨਾ, ਦੇਖ ਸਕਦੇ ਹੋ। ਲੋ ਜੀ, ਠੀਕ ਆ।
ਆਹ ਸਟੱਡ ਆ ਇਹਦੇ ਬੱਚੇ ਆ ਜੀ।
ਲੋ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਲਓ ਜੀ, ਚੈੱਕ ਕਰ ਸਕਦੇ ਹੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.